Punjab ਵਿੱਚ ਨਸ਼ਾ ਤਸਕਰਾਂ ਵੱਲੋਂ ਨਸ਼ਾ ਵੇਚਣ ਦੀਆਂ ਵੀਡੀਓਜ਼ ਕਈ ਵਾਰ ਸਾਹਮਣੇ ਆ ਚੁੱਕੀਆਂ ਹਨ ਅਤੇ ਪੁਲਿਸ ਵਿਭਾਗ ਨੇ ਨਸ਼ਾ ਰੋਕਣ ਲਈ ਮੁਹਿੰਮ ਵੀ ਚਲਾਈ ਹੋਈ ਹੈ। ਹੁਣ ਲੋਕ ਇਸ ਮੁਹਿੰਮ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹਨ ਅਤੇ ਨਸ਼ਾ ਤਸਕਰਾਂ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਰਹੇ ਹਨ। ਅਜਿਹਾ ਹੀ ਇੱਕ ਮਾਮਲਾ ਮੋਹਾਲੀ ਦੇ ਪਿੰਡ ਵਡਾਲਾ ਵਿੱਚ ਦੇਖਣ ਨੂੰ ਮਿਲਿਆ, ਜਦੋਂ ਇੱਕ ਔਰਤ ਸਮੇਤ ਪਿੰਡ ਵਾਸੀਆਂ ਨੇ ਨਸ਼ਾ ਤਸਕਰਾਂ ਨੂੰ ਮਾਰ ਕੇ ਪੁਲਿਸ ਹਵਾਲੇ ਕਰ ਦਿੱਤਾ। ਪਿੰਡ ਵਾਸੀਆਂ ਨੇ ਨਸ਼ਾ ਤਸਕਰਾਂ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰਕੇ ਇਹਨਾਂ ਚਿੱਟਾ ਵੇਚਣ ਵਾਲਿਆਂ ਦਾ ਪਰਦਾ ਫਾਸ਼ ਕੀਤਾ ਹੈ। ਮੋਹਾਲੀ ਦੇ ਪਿੰਡ ਵਡਾਲਾ 'ਚ ਪਿੰਡ ਵਾਸੀਆਂ ਵੱਲੋਂ ਖੁਦ ਨਸ਼ਾ ਤਸਕਰ ਨੂੰ ਪੁਲਿਸ ਦੇ ਹਵਾਲੇ ਕਰਨ ਦੀ ਵੀਡੀਓ ਸਾਹਮਣੇ ਆਈ ਹੈ, ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਪੁਲਿਸ ਦੇ ਸਾਹਮਣੇ ਇੱਕ ਬੰਡਲ ਖੋਲਿਆ ਜਾ ਰਿਹਾ ਹੈ। ਉਸ ਬੰਡਲ 'ਚ ਨਸ਼ਾ ਤਸਕਰਾਂ ਵੱਲੋਂ ਚਿੱਟਾ ਵੇਚਿਆ ਜਾ ਰਿਹਾ ਸੀ। ਪਿੰਡ ਵਾਸੀਆਂ ਨੇ ਨਸ਼ਾ ਤਸਕਰਾਂ ਦਾ ਸਾਮਾਨ ਵੀ ਕਾਬੂ ਕਰਕੇ ਪੁਲਿਸ ਹਵਾਲੇ ਕਰ ਦਿੱਤਾ ਹੈ ਅਤੇ ਪੁਲਿਸ ਨੂੰ ਉਹਨਾਂ ਦੇ ਘਰਾਂ ਦੀ ਤਲਾਸ਼ੀ ਲੈਣ ਲਈ ਕਿਹਾ ਹੈ।
ਆ ਸਮਾਨ ਹੈ।
ਉਹਨਾਂ ਦੀ ਸ਼ਕਲਾਂ ਵੀ ਦਿਖਾਓ।
ਇਹ ਆ ਕੰਡਾ।
ਅੱਜ ਵਡਾਲਾ ਹੈ।
ਆ
ਇਹ ਦੋ ਦੋ ਮੁੰਡੇ, ਇੱਕ ਕੁੜੀ, ਇਹ ਕਲੋਨੀ ਮੈਂ ਰਹਿ ਰਹੇ ਤੇ ਜਿਹੜੇ Punjab ਆਪਣੇ ਪਿੰਡਾਂ ਦੇ ਬੱਚਿਆਂ ਨੂੰ ਖਰਾਬ ਕਰ ਰਹੇ ਆ। ਇਹਨਾਂ ਕੋਲ ਤੇ ਇੱਕ ਕੰਡਾ ਤੇ ਆ ਸਮਾਨ ਹੈ, ਇੱਕ ਕੁਝ ਸਮਾਨ ਇਹਨਾਂ ਰਸਤੇ ਮੈਂ ਘੇਰਿਆ।
ਇੱਕ ਆ ਚਾਬੀ ਉਹਦੇ ਘਰ ਦੀ ਉਹ ਹੈ।
ਅਸੀਂ ਪ੍ਰਸ਼ਾਸਨ ਤੇ ਇਹ ਵੀ ਮਦਦ ਚਾਹੁੰਦੇ ਵੀ ਇਹਨਾਂ ਦੀ ਘਰਾਂ ਦੀ ਤਲਾਸ਼ੀ ਲਈ ਜਾਵੇ।
ਇੱਕ ਆ ਉਹਦੇ ਮੋਟਰ ਦੀ ਚਾਬੀ ਏ।
ਇਹ ਮੈਨੂੰ ਪੁਲਿਸ ਥਾਣੇ ਪਹੁੰਚਾ ਦੂ ਉੱਥੇ ਦੋਨੇ।
ਇਹ ਆ ਲੈਟਰ ਦਾ ਉਹਦੇ ਪਾ।
ਆ ਵੀ
ਆ ਲੈਟਰ ਆ, ਪੰਨਾ ਏ,
ਇੱਕ ਆ ਪੰਨੇ ਨੇ।
ਹਾਂ, ਕੋਈ ਨਾ ਦੇ
ਠੀਕ ਹੈ ਜੀ। ਆ ਕੰਡਾ ਏ ਇਹਨਾਂ ਪਾ, ਆ ਸਮਾਨ ਹੈ, ਸਮਾਨ ਵੀ ਖੋਲ ਕੇ ਦਿਖਾ ਦਿੰਦੇ ਤੁਹਾਨੂੰ ਮੈਂ ਦੇ ਨਹੀਂ ਨਹੀਂ ਉਜਾਗਰ
ਉਹਨੇ ਕੋਈ ਲੋੜ ਨਹੀਂ ਖੋਲੇ। ਉਹ
ਪਤਾ ਲੱਗੂਗਾ ਸਾਰਿਆਂ ਨੂੰ ਵੀ ਇਹ ਵੇਚਦੇ ਆ ਪਿੰਡ 'ਚ। ਇੱਧਰ ਕਰ ਬਾਈ ਮੂੰਹ ਓਏ। ਆ ਤਿੰਨ ਬੰਦੇ ਆ ਵੀਰ। ਆ ਕਰੇ ਮੁੰਡਾ ਮੜਾ ਮੂੰਹ ਕਰੇ ਇੱਧਰ ਤੁਸੀਂ ਵੀ।
ਇਹਨਾਂ ਦੇ ਸਟਾਫ ਦਾ ਮੈਂਬਰ ਤੇ
ਆ ਧਿਆਨ ਰੱਖਿਓ ਪਿੰਡ ਬਡਾਲੇ ਮਾ ਵੀਰ।
ਪੁੱਛੋ, ਇਹਨਾਂ ਨੂੰ ਸਾਰਿਆਂ ਨੂੰ ਲੈ ਜਾਓ। ਇਹ ਬੱਚਿਆਂ ਬੁੱਚਿਆਂ ਦਾ ਬਹਾਨਾ ਲਾਉਂਦੇ ਆ।
Punjab ਵਿੱਚ ਨਸ਼ਾ ਤਸਕਰਾਂ ਵੱਲੋਂ ਨਸ਼ਾ ਵੇਚਣ ਦੀਆਂ ਵੀਡੀਓਜ਼ ਕਈ ਵਾਰ ਸਾਹਮਣੇ ਆ ਚੁੱਕੀਆਂ ਹਨ ਅਤੇ ਪੁਲਿਸ ਵਿਭਾਗ ਨੇ ਨਸ਼ਾ ਰੋਕਣ ਲਈ ਮੁਹਿੰਮ ਵੀ ਚਲਾਈ ਹੋਈ ਹੈ। ਹੁਣ ਲੋਕ ਇਸ ਮੁਹਿੰਮ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹਨ ਅਤੇ ਨਸ਼ਾ ਤਸਕਰਾਂ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਰਹੇ ਹਨ। ਅਜਿਹਾ ਹੀ ਇੱਕ ਮਾਮਲਾ ਮੋਹਾਲੀ ਦੇ ਪਿੰਡ ਵਡਾਲਾ ਵਿੱਚ ਦੇਖਣ ਨੂੰ ਮਿਲਿਆ, ਜਦੋਂ ਇੱਕ ਔਰਤ ਸਮੇਤ ਪਿੰਡ ਵਾਸੀਆਂ ਨੇ ਨਸ਼ਾ ਤਸਕਰਾਂ ਨੂੰ ਮਾਰ ਕੇ ਪੁਲਿਸ ਹਵਾਲੇ ਕਰ ਦਿੱਤਾ। ਪਿੰਡ ਵਾਸੀਆਂ ਨੇ ਨਸ਼ਾ ਤਸਕਰਾਂ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰਕੇ ਇਹਨਾਂ ਚਿੱਟਾ ਵੇਚਣ ਵਾਲਿਆਂ ਦਾ ਪਰਦਾ ਫਾਸ਼ ਕੀਤਾ ਹੈ। ਮੋਹਾਲੀ ਦੇ ਪਿੰਡ ਵਡਾਲਾ 'ਚ ਪਿੰਡ ਵਾਸੀਆਂ ਵੱਲੋਂ ਖੁਦ ਨਸ਼ਾ ਤਸਕਰ ਨੂੰ ਪੁਲਿਸ ਦੇ ਹਵਾਲੇ ਕਰਨ ਦੀ ਵੀਡੀਓ ਸਾਹਮਣੇ ਆਈ ਹੈ, ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਪੁਲਿਸ ਦੇ ਸਾਹਮਣੇ ਇੱਕ ਬੰਡਲ ਖੋਲਿਆ ਜਾ ਰਿਹਾ ਹੈ। ਉਸ ਬੰਡਲ 'ਚ ਨਸ਼ਾ ਤਸਕਰਾਂ ਵੱਲੋਂ ਚਿੱਟਾ ਵੇਚਿਆ ਜਾ ਰਿਹਾ ਸੀ। ਪਿੰਡ ਵਾਸੀਆਂ ਨੇ ਨਸ਼ਾ ਤਸਕਰਾਂ ਦਾ ਸਾਮਾਨ ਵੀ ਕਾਬੂ ਕਰਕੇ ਪੁਲਿਸ ਹਵਾਲੇ ਕਰ ਦਿੱਤਾ ਹੈ ਅਤੇ ਪੁਲਿਸ ਨੂੰ ਉਹਨਾਂ ਦੇ ਘਰਾਂ ਦੀ ਤਲਾਸ਼ੀ ਲੈਣ ਲਈ ਕਿਹਾ ਹੈ।
ਆ ਸਮਾਨ ਹੈ।
ਉਹਨਾਂ ਦੀ ਸ਼ਕਲਾਂ ਵੀ ਦਿਖਾਓ।
ਇਹ ਆ ਕੰਡਾ।
ਆ।
ਅੱਜ ਵਡਾਲਾ ਹੈ। ਇਹ ਦੋ ਦੋ ਮੁੰਡੇ, ਇੱਕ ਕੁੜੀ, ਇਹ ਕਲੋਨੀ ਮੈਂ ਰਹਿ ਰਹੇ ਤੇ ਜਿਹੜੇ Punjab ਆਪਣੇ ਪਿੰਡਾਂ ਦੇ ਬੱਚਿਆਂ ਨੂੰ ਖਰਾਬ ਕਰ ਰਹੇ ਆ। ਇਹਨਾਂ ਕੋਲ ਤੇ ਇੱਕ ਕੰਡਾ ਤੇ ਆ ਸਮਾਨ ਹੈ, ਇੱਕ ਕੁਝ ਸਮਾਨ ਇਹਨਾਂ ਰਸਤੇ ਮੈਂ ਘੇਰਿਆ।
ਇੱਕ ਆ ਚਾਬੀ ਉਹਦੇ ਘਰ ਦੀ ਉਹ ਹੈ।
ਅਸੀਂ ਪ੍ਰਸ਼ਾਸਨ ਤੇ ਇਹ ਵੀ ਮਦਦ ਚਾਹੁੰਦੇ ਵੀ ਇਹਨਾਂ ਦੀ ਘਰਾਂ ਦੀ ਤਲਾਸ਼ੀ ਲਈ ਜਾਵੇ।
ਇੱਕ ਆ ਉਹਦੇ ਮੋਟਰ ਦੀ ਚਾਬੀ ਏ।
ਇਹ ਮੈਨੂੰ ਪੁਲਿਸ ਥਾਣੇ ਪਹੁੰਚਾ ਦੂ ਉੱਥੇ ਦੋਨੇ।
ਇਹ ਆ ਲੈਟਰ ਦਾ ਉਹਦੇ ਪਾ।
ਆ ਵੀ ਦੋ।
ਆ ਲੈਟਰ ਆ, ਪੰਨਾ ਏ,
ਇੱਕ ਆ ਪੰਨੇ ਨੇ।
ਹਾਂ, ਕੋਈ ਨਾ ਦੇ ਦੋ।
ਠੀਕ ਹੈ ਜੀ। ਆ ਕੰਡਾ ਹੈ ਨਾ, ਆ ਸਮਾਨ ਹੈ, ਸਮਾਨ ਵੀ ਖੋਲ ਕੇ ਦਿਖਾ ਦਿੰਦੇ ਤੁਹਾਨੂੰ ਮੈਂ ਦੇ ਨਹੀਂ ਨਹੀਂ ਉਜਾਗਰ ਹੋਣਾ।
ਉਹ ਨਹੀਂ, ਕੋਈ ਲੋੜ ਨਹੀਂ ਖੋਲੇ। ਉਹ
ਪਤਾ ਲੱਗੂਗਾ ਸਾਰਿਆਂ ਨੂੰ ਵੀ ਇਹ ਵੇਚਦੇ ਆ ਪਿੰਡ 'ਚ। ਇੱਧਰ ਕਰ ਬਾਈ ਮੂੰਹ ਓਏ। ਆ ਤਿੰਨ ਬੰਦੇ ਆ ਵੀਰ। ਆ ਕਰੇ ਮੁੰਡਾ ਮੜਾ ਮੂੰਹ ਕਰੇ ਇੱਧਰ ਤੁਸੀਂ ਵੀ।
ਇਹਨਾਂ ਦੇ ਸਟਾਫ ਦਾ ਮੈਂਬਰ ਭੇਜੋ
ਆ ਧਿਆਨ ਰੱਖਿਓ, ਪਿੰਡ ਬਡਾਲੇ ਮਾ ਵੀਰ।
ਬੁਲਾ ਲੈ, ਬੁਲਾ ਬੁਲਾ ਰਿਹਾ ਮੈਂ, ਬੁਲਾ ਰਿਹਾ।
ਪੁੱਛੋ ਇਹਨਾਂ ਨੂੰ, ਸਾਰਿਆਂ ਨੂੰ ਲੈ ਜਾਓ। ਇਹ ਬੱਚਿਆਂ ਬੁੱਚਿਆਂ ਦਾ ਬਹਾਨਾ ਲਾਉਂਦੇ ਆ।